ਜੇਕਰ ਤੁਹਾਡੇ ਕੁੱਕੜ ਕੁਕੜੀਆਂ ਦੇ ਪੋਟੇ ਭਰ ਕੇ ਖਰਾਬ ਹੋ ਗਏ ਆ, ਮੰਨ ਲਓ ਪੋਟੇ ਭਰੇ ਭਰੇ ਦਿਸਦੇ ਆ, ਭਾਰੇ ਹੋ ਗਏ ਆ, ਤਾਂ ਉਸ ਦਾ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਕਾਰਨ ਵੀ ਦੱਸਾਂਗੇ ਤੇ ਉਸ ਦਾ ਹੱਲ ਵੀ ਦੱਸਾਂਗੇ। ਸੋ ਵੀਡੀਓ ਨੂੰ ਪੂਰਾ ਦੇਖਿਓ। ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਪੋਟਾ ਭਰਦਾ ਕਿਉਂ ਆ, ਪੋਟਾ ਭਰਨ ਦਾ ਕਾਰਨ ਕੀ ਹੈ। ਮੈਂ ਕੱਲ੍ਹ ਇੱਕ ਵੀਡੀਓ ਪਾਈ ਸੀ, ਉਸ ਦੇ ਵਿੱਚ ਕਿਹਾ ਸੀ ਵੀ ਫੀਡ ਦਾ ਪੂਰਾ ਧਿਆਨ ਰੱਖੋ ਬੱਚਿਆਂ ਨੂੰ ਪਾਉਣ ਵੇਲੇ। ਜੇ ਤੁਹਾਡੀ ਫੀਡ ਮਾੜੀ ਹੋਈ ਤਾਂ ਤੁਹਾਡੇ ਬੱਚਿਆਂ ਨੂੰ ਕਾਫੀ ਤਰ੍ਹਾਂ ਦੀਆਂ ਬਿਮਾਰੀਆਂ ਪੈਣਗੀਆਂ। ਸੋ ਇਹ ਵੀ ਉਹਨਾਂ ਬਿਮਾਰੀਆਂ ਦੇ ਵਿੱਚੋਂ ਹੀ ਇੱਕ ਬਿਮਾਰੀ ਆ, ਪੋਟਾ ਭਰ ਜਾਣਾ, ਪੋਟਾ ਫੁੱਲਿਆ ਫੁੱਲਿਆ ਰਹਿਣਾ, ਪੋਟਾ ਭਰ ਕੇ ਐਂ ਲੱਗਣਾ ਵੀ ਜਿਵੇਂ ਇਹ ਪਾਟੂਗਾ ਹੋਰ ਇੱਕ ਦੋ ਦਿਨਾਂ ਤੱਕ। ਬੱਚਾ ਫੀਡ ਉਵੇਂ ਖਾ ਰਿਹਾ, ਬੱਚਾ ਐਕਟਿਵ ਪੂਰਾ, ਉਹ ਸਾਰੀਆਂ ਚੀਜ਼ਾਂ ਉਵੇਂ ਹੀ ਰਹਿੰਦੀਆਂ, ਪਰ ਉਹਦਾ ਪੋਟਾ ਭਰ ਕੇ ਫੁੱਲ ਜਾਂਦਾ। ਸੋ ਉਸ ਦਾ ਕਾਰਨ ਇਹੀ ਹੁੰਦਾ ਵੀ ਉਸ ਨੂੰ ਫੀਡ ਗਲਤ ਮਿਲ ਰਹੀ ਹੈ, ਫੀਡ ਦੇ ਵਿੱਚ ਉਸ ਨੂੰ ਫੰਗਸ ਮਿਲ ਰਹੀ ਆ, ਉਹ ਫੀਡ ਦੇ ਵਿੱਚ ਜਾਂ ਤਾਂ ਮਿੱਟੀ ਖਾ ਰਿਹਾ ਜਾਂ ਫੀਡ ਦੇ ਵਿੱਚ ਉਸ ਦੇ ਫੀਡ ਦੇ ਵਿੱਚ ਨਮੀ ਹੈਗੀ ਹੈ, ਜਿਸ ਨੂੰ ਉਸ ਦਾ ਮਿਹਦਾ ਐਡਜਸਟ ਨਹੀਂ ਕਰ ਰਿਹਾ, ਉਸ ਨੂੰ ਪਚਾ ਨਹੀਂ ਰਿਹਾ। ਇਹੀ ਕਾਰਨ ਬਣਦਾ ਵੀ ਉਸ ਦਾ ਜਿਹੜਾ ਪੋਟਾ ਹੈਗਾ ਉਹ ਚੀਜ਼ ਨੂੰ ਗਾਂਹ ਗਾਲ ਕੇ ਅੱਗੇ ਨਹੀਂ ਭੇਜਦਾ। ਸੋ ਉਹ ਕਾਰਨ ਬਣ ਜਾਂਦਾ, ਉਹ ਇੱਕ ਹੀ ਜਗ੍ਹਾ ਦੇ ਉੱਪਰ ਜਿਹੜੀ ਹੈਗੀ ਆ ਖੜ੍ਹ ਜਾਂਦੀ ਹੈ। ਉਹ ਪੋਟੇ ਭਰਨਾ ਅਸਲ ਦੇ ਵਿੱਚ ਪੋਟੇ ਦੇ ਵਿੱਚ ਉੱਲੀ ਲੱਗ ਜਾਂਦੀ ਹੈ, ਉੱਲੀ ਲੱਗ ਕੇ ਉਹ ਜਿਹੜਾ ਖਾਣਾ ਹੁੰਦਾ ਇੱਕ ਥਾਂ 'ਤੇ ਖੜ੍ਹ ਜਾਂਦਾ। ਜਦੋਂ ਖੇਤ ਦੇ ਵਿੱਚ ਜਾਂ ਛੱਪੜ ਦੇ ਵਿੱਚ ਇੱਕ ਥਾਂ 'ਤੇ ਪਾਣੀ ਖੜ੍ਹਾ ਰਹੇ ਤਾਂ ਉਸ ਦਾ ਨੁਕਸਾਨ ਓਬਵੀਅਸ ਹੀ ਆ ਵੀ ਹੋਣਾ ਹੀ ਹੋਣਾ, ਕੁਦਰਤੀ ਗੱਲ ਆ। ਉੱਥੇ ਮੱਛਰ ਵੀ ਆਊਗਾ, ਉੱਥੇ ਬਿਮਾਰੀਆਂ ਵੀ ਪੈਦਾ ਹੋਣਗੀਆਂ, ਉੱਥੇ ਜੀਅ ਵੀ ਆਉਣਗੇ, ਸਭ ਕੁਛ ਹੋਊਗਾ। ਉੱਦਾਂ ਹੀ ਇਹ ਆ, ਜਦੋਂ ਇੱਕ ਜਗ੍ਹਾ ਦੇ ਉੱਪਰ ਖਾਣਾ ਖੜ੍ਹਾ ਰਹਿੰਦਾ, ਫੰਗਸ ਬਣ ਜਾਂਦੀ ਆ, ਫੰਗਸ ਤੋਂ ਬਾਅਦ ਉੱਲੀ ਬਣ ਜਾਂਦੀ ਆ, ਸੋ ਉਸ ਦਾ ਇਹ ਸਿੱਧੇ ਤੌਰ 'ਤੇ ਨੁਕਸਾਨ ਹੋ ਜਾਂਦਾ। ਸੋ ਘਬਰਾਉਣ ਦੀ ਲੋੜ ਨਹੀਂ ਹੈਗੀ, ਆਪਦੀ ਫੀਡ ਸੁਧਾਰੋ, ਫੀਡ ਦੇ ਵਿੱਚ ਫੰਗਸ ਵਗੈਰਾ ਉਹਨੂੰ ਕੰਟਰੋਲ ਕਰੋ, ਮਿੱਟੀ ਨਾ ਪੈਣ ਦਿਓ। ਜੇਕਰ ਤੁਹਾਡੇ ਕੋਈ ਦੋ ਚਾਰ ਬੱਚਿਆਂ ਨੂੰ ਬਿਮਾਰੀ ਹੈਗੀ ਹੈ ਤਾਂ ਆਪਦੇ ਬੱਚਿਆਂ ਦੇ ਹਿਸਾਬ ਨਾਲ ਕਾਊਂਟ ਕਰਕੇ ਦੋ ਗ੍ਰਾਮ ਨੀਲਾ ਥੋਥਾ, ਦੋ ਗ੍ਰਾਮ ਸਿਰਕਾ ਤੁਸੀਂ ਪਾਣੀ ਦੇ ਵਿੱਚ ਘੋਲ ਕੇ ਬੱਚਿਆਂ ਨੂੰ ਦਿਓ। ਜਿੱਥੇ ਆਪਾਂ ਬੱਚੇ ਰੱਖੇ ਹੋਏ ਆ ਉੱਥੇ ਸਫਾਈ ਰੱਖੋ, ਨਮੀ ਨਾ ਆਉਣ ਦਿਓ, ਫੀਡ ਸਾਫ਼ ਸੁਥਰੀ ਬਿਨਾਂ ਮਿੱਟੀ ਘੱਟੇ ਵਾਲੀ ਪਾਓ, ਫੀਡ ਦੇ ਵਿੱਚ ਨਮੀ ਜਮ੍ਹਾਂ ਨਾ ਹੋਵੇ, ਫੰਗਸ ਨਾ ਹੋਵੇ, ਘਰ ਦੀਆਂ ਪੁਰਾਣੀਆਂ ਰੋਟੀਆਂ ਨਾ ਪਾਓ, ਉਸ ਨਾਲ ਨੁਕਸਾਨ ਹੋ ਸਕਦਾ, ਉਸ ਦੇ ਵਿੱਚ ਫੰਗਸ ਬਹੁਤ ਜ਼ਿਆਦਾ ਹੁੰਦੀ ਆ। ਸੋ ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਖਿਆਲ ਰੱਖ ਕੇ ਆਪਾਂ ਬੱਚਿਆਂ ਨੂੰ ਬਿਮਾਰੀਆਂ ਤੋਂ ਬਚਾ ਸਕਦੇ ਹਾਂ। ਹਰਾ ਚਾਰਾ ਘੱਟ ਪਾਓ, ਘੱਟ ਕੁਆਂਟਿਟੀ ਦੇ ਵਿੱਚ ਪਾਓਗੇ ਫਾਇਦਾ ਹੋਊਗਾ, ਜੇ ਵੱਧ ਪਾਵਾਂਗੇ ਨੁਕਸਾਨ ਹੋਊਗਾ। ਸੋ ਨਿੱਕੀਆਂ ਨਿੱਕੀਆਂ ਗੱਲਾਂ ਦਾ ਖਿਆਲ ਰੱਖਾਂਗੇ ਤਾਂ ਆਪਣੇ ਜਿਹੜੀ ਹੈਗੀ ਫਾਰਮ ਦੀ ਗਰੋਥ ਵੱਧ ਸਕਦੀ ਹੈ। ਜੇ ਤੁਸੀਂ ਬੱਚੇ ਘਰੇ ਵੀ ਰੱਖਦੇ ਹੋ ਤਾਂ ਵਧੀਆ ਤਰੀਕੇ ਨਾਲ ਦੇਸੀ ਇਲਾਜ ਨਾਲ ਉਸ ਦੀ ਜਿਹੜੀ ਬਿਮਾਰੀ ਹੈ ਉਹ ਕੰਟਰੋਲ ਕਰੋ। ਜੇ ਆਪਾਂ ਮੈਡੀਸਨ ਇਲਾਜ ਵਰਤਾਂਗੇ ਤਾਂ ਆਪਾਂ ਆਪ ਹੀ ਉਸਦੇ ਆਂਡੇ, ਉਸਦਾ ਮੀਟ ਖਾਣਾ, ਆਪਣਾ ਨੁਕਸਾਨ ਹੋ ਸਕਦਾ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ।